ਉਹ ਪਹਿਲਾਂ ਯਾਰ ਇਹਨੂੰ ਪਰੇ ਕਰ।
ਓਏ ਇਹ ਤਾਂ ਮੇਰੀ ਜਾਨ ਹੈ, ਇਹ ਜਾਨ ਹੈ, ਇਹਦੇ ਬਿਨਾਂ ਮਿੰਟ ਮੈਂ ਮਿੰਟ ਨਹੀਂ ਰਹਿ ਸਕਦਾ ਬਿਨਾਂ।
ਉਹ ਯਾਰ ਉਹ ਤੇਰੀ ਜਾਨ ਨੂੰ ਪਰੇ ਕਰ ਯਾਰ, ਪਰੇ ਕਰ, ਪਰੇ ਕਰ ਯਾਰ। ਤੂੰ ਰੱਖ ਉਹਨੂੰ।
ਨਹੀਂ।
ਉਹ ਮੇਰੇ ਅੱਖ, ਉਹ ਅੱਖਾਂ ਕੱਢਣੀਆਂ, ਪਰੇ ਕਰ ਲੈ ਯਾਰ।
ਓਏ ਓਏ ਨਹੀਂ, ਮੈਂ ਕਹਿੰਦਾ ਮੇਰੀ ਜਾਨ ਹੈ।
ਏਡੀ ਕਿੱਡੀ ਕੁ ਬਾਰਿਸ਼ ਜਿਹੜੀ ਪਈ ਆ, ਤੂੰ ਇਹ ਲਈ ਫਿਰਦਾ, ਇਹ ਧੁੱਪ ਵੀ ਹੈ ਨਹੀਂ ਇੰਨੀ ਯਾਰ।
ਨਹੀਂ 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 ਨਹੀਂ, ਓਏ ਉੱਪਰੋਂ ਸੂਰਜ ਲੱਗਦਾ ਹੀ ਪਿਆ, ਉਹ ਸੂਰਜ ਉੱਪਰ ਹੈ।
ਉਹ ਸੂਰਜ ਕਿੱਥੇ ਆ? ਉੱਪਰ ਸੂਰਜ ਉੱਪਰ ਹੀ ਹੁੰਦਾ, ਉਹ ਥੱਲੇ ਹੀ ਹੁੰਦਾ।
ਓਏ ਅੱਜ ਕੱਲ੍ਹ ਉੱਪਰ ਹੁੰਦਾ ਹੈ,
ਉਹ ਕਿਉਂ ਥੱਲੇ ਕਦੋਂ ਹੁੰਦਾ?
ਉਹ ਥੱਲੇ ਰਾਤ ਨੂੰ ਹੁੰਦਾ ਹੈ।
ਉਹ ਯਾਰ ਉਹ ਪਰੇ ਕਰ ਲੈ ਇਹਨੂੰ ਯਾਰ, ਨਹੀਂ ਮੈਂ ਤੋੜ ਦੇਣੀ ਹੈ ਇਹਦੀ, ਮੈਂ ਤੀਲੇ ਤੀਲੇ ਤੋੜ ਕਰ ਦੇਣੀ ਕੰਮ ਇਹਦਾ।
ਓਏ ਮੈਂ ਕਹਿੰਦਾ ਨਹੀਂ, ਮੈਂ ਨਹੀਂ ਰਹਿ ਸਕਦਾ। ਉਹ ਕਿਵੇਂ ਤੋੜਦੇ ਆ ਤਿਲੇ ਤੇਰੇ ਤਿਲੇ?
ਪਰੇ ਕਰ ਦੇ ਯਾਰ।
ਨਹੀਂ ਯਾਰ, ਉਹ ਨਹੀਂ, ਇਹ ਆ ਲੈ, ਮੈਂ ਉੱਪਰ ਕਰਤੀ ਹਾਂ।
ਯਾਰ ਤੂੰ ਮੈਨੂੰ ਗੁੱਸਾ ਨਾ ਚੜਾ। ਚੱਲ ਉੱਪਰ ਕਰ ਦੇ।
ਹਾਂ, ਉੱਪਰ ਕਰ।
ਆ ਹੁਣ ਦੱਸ, ਹੁਣ ਪੁੱਛ ਕੀ ਪੁੱਛਾਂ ਤੈਨੂੰ?
ਉਹੀ ਕੁਛ ਜਿਹੜਾ ਕੁਛ ਪਹਿਲਾਂ ਪੁੱਛਿਆ ਸੀ।
ਉਹੀ ਦੱਸ, ਦਹੀਂ ਬੜਾ ਕੀ ਹੁੰਦਾ?
ਦਹੀਂ ਬੜਾ ਹੁੰਦਾ, ਬੜਾ ਬੜਾ, ਉਹੀ ਬੜਾ।
ਬੜਾ ਕਿਹੜਾ ਬੜਾ? ਅੱਛਾ, ਹੋਰ ਦੱਸ ਕੋਈ ਨਵੀਂ ਤਾਜ਼ੀ ਗੱਲ ਕਰ।
ਹਾਂ, ਹੋਰ ਨਵੀਂ ਤਾਜ਼ੀ ਕੀ ਦੱਸਾਂ?
ਹਾਂ, ਕੱਲ ਕੀ ਕਰਦਾ ਸੀ?
ਕੱਲ ਮੈਂ ਉਹ ਕਰਦਾ ਸੀ ਜਿਹੜਾ ਅੱਗੇ ਕਰਦੇ ਹੁੰਦੇ ਨੇ।
ਉਹ ਕੀ? ਉਹੀ ਮੈਂ ਕਰਦਾ ਸੀ। ਉਹ ਯਾਰ ਉਹ ਹੋਇਆ ਕੀ ਯਾਰ, ਉਹ ਹੁੰਦਾ ਕੀ ਹੈ?
ਉਹ ਇਹ ਤਾਂ ਮੈਨੂੰ ਵੀ ਨਹੀਂ ਪਤਾ।
ਓ ਯਾਰ ਕੀ?
ਉਹ ਕੱਲ ਜਵਾਕ ਗੱਲਾਂ ਕਰਦੇ ਸੀ, ਕਹਿੰਦੇ ਪਾਪਾ ਡਾਕਟਰ ਨੂੰ ਪੁੱਛ ਗਏ, ਕਹਿੰਦੇ ਉਹ ਕੀ ਹੁੰਦਾ।
ਅੱਛਾ, ਮੈਂ ਫਿਰ ਯਾਰ ਡਿਕਸ਼ਨਰੀ ਜਾਂ ਮੋਬਾਈਲ ਤੇ ਨਾ ਗੂਗਲ।
ਹਾਂ, ਇੱਕ ਮੈਂ ਤੈਨੂੰ ਹੋਰ ਨਵੀਂ ਤਾਜ਼ੀ ਸੁਣਾਉਣਾ।
ਸੁਣਾ।
ਮੈਂ ਅੱਜ ਕੱਲ੍ਹ ਨਰਸ ਕੋਲੇ ਆਇਆ, ਅੱਜ, ਕੱਲ੍ਹ ਨਹੀਂ ਅੱਜ।
ਅੱਜ ਕੱਲ ਨਰਸ ਦੇ ਕੋਲ? ਅੱਛਾ ਨਾ, ਅੱਛਾ ਫਿਰ ਨਰਸ ਕੀ ਕਹਿੰਦੀ?
ਹਾਂ, ਉਹਨੇ ਪਹਿਲਾਂ ਮੈਨੂੰ ਫੋਨ ਕਰਕੇ ਬੁਲਾ ਲਿਆ, ਕਹਿੰਦੀ ਟੀਕਾ ਲਵਾ ਲਓ।
ਕੀ ਕਹਿੰਦੀ? ਲਵਾ ਲਿਆ ਫਿਰ?
ਨਾ ਲਵਾਇਆ ਨਹੀਂ। ਮੈਂ ਆਇਆ ਜਦੋਂ ਡਾਕਟਰ ਨੇ ਕਹਿੰਦੀ ਆ ਗਏ ਬਾਬਾ ਜੀ ਤੁਸੀਂ?
ਹਾਂ,
ਮੈਂ ਹਾਂ ਭਾਈ ਆ ਗਏ। ਕਹਿੰਦੀ ਬਾਬਾ ਜੀ ਟੀਕਾ ਹਜੇ ਤਾਂ ਲੱਗਦਾ ਨਹੀਂ। ਮੈਂ ਹੋਰ ਭਾਈ ਕਹਿੰਦਾ ਨੂੰ, ਕਹਿੰਦੀ ਹਜੇ ਸੱਤਵਾਂ ਮਹੀਨਾ ਤੈਨੂੰ। ਮੈਂ ਤਾਂ ਸਤਾਵਾਂ।
ਅੱਛਾ, ਉਹ ਸੱਤਵਾਂ ਮਹੀਨਾ ਉਹ ਕਹਿੰਦੀ ਹੈ ਨਾ ਵੀ ਟੈਟਨਸ ਦਾ ਟੀਕਾ ਜਿਹੜਾ ਸੱਤਵੇਂ ਮਹੀਨੇ ਬਾਅਦ, ਛੇਵੇਂ ਮਹੀਨੇ ਬਾਅਦ ਲੱਗਦਾ।
ਹਾਂ ਹਾਂ, ਮੈਂ ਉਲਟ ਸਮਝ ਗਿਆ।
ਉਹ ਮੈਂ ਵੀ ਯਾਰ ਉਹ ਉਲਟ ਕੇ ਸਮਝ ਗਿਆ ਸੀ ਯਾਰ ਕਿਤੇ ਆ ਉਹ ਜਿਹੜਾ ਮਹੀਨਾ ਮੁੰਨਾ ਚੱਲਦਾ ਹੁੰਦਾ। ਉਹ ਵਾਹ, ਉਹ ਤੇਰੇ, ਉਹ ਯਾਰ ਕਿੱਦਾਂ ਦੀਆਂ ਗੱਲਾਂ ਕਰਦਾ ਤੂੰ। ਟੀਕੇ ਟੂਕੇ।
ਉਹ ਮੈਂ ਮੈਡਮ ਵਾਸਤੇ ਲਿਆ ਸੀਗਾ ਕੁੱਕੜੀਆਂ ਕੁੱਕੜੀਆਂ।
ਕੁਕੜੀਆਂ? ਉਹ ਕੀ ਹੁੰਦੀਆਂ ਕੁਕੜੀਆਂ? ਮੈਨੂੰ ਦੱਸ ਦੇ ਯਾਰ, ਮੈਨੂੰ ਪਤਾ ਨਹੀਂ।
ਉਹ ਮੈਨੂੰ ਵੀ ਪਤਾ ਨਹੀਂ, ਉਹ ਮੇਰੇ ਘਰ ਇਹਨੇ ਕਹਿੰਦੀ ਕਿੱਥੇ ਜਾਵੇਂਗਾ?
ਹਾਂ,
ਮੈਂ ਕਿਹਾ ਮੈਂ ਅੱਜ ਕੱਲ੍ਹ ਮੈਂ ਦਵਾਈ ਲੈ ਕੇ ਆਉਂਗਾ ਡਾਕਟਰਨੀ ਤੋਂ।
ਤੇ ਗਟਰ ਨਹੀਂ?
ਹਾਂ, ਉਹ ਉੱਥੇ ਆ ਗਈ।
ਕਿਹੜੀ ਗਟਰ ਨਹੀਂ? ਕਿੱਦਾਂ ਯਾਰ, ਮੈਨੂੰ ਵੀ ਦਵਾਈ ਲੈ ਦੇ ਕੋਈ।
ਤੈਨੂੰ ਵੀ ਲੈ ਦਾਂਗੇ।
ਅੱਛਾ ਚੱਲ ਕੋਈ ਗੱਲ ਨਹੀਂ, ਤੂੰ ਹੋਰ ਗੱਲ ਦੱਸ ਆਪੇ।
ਹਾਂ ਹਾਂ, ਉਹ ਮੈਂ ਉਹਦੇ ਵਾਸਤੇ ਲਈ ਅੰਬੀਆਂ ਚੂਪਣ ਵਾਲੀਆਂ ਅੰਬੀਆਂ ਆਇਆ,
ਅੰਬੀਆਂ? ਓਏ ਅੰਬੀਆਂ ਚੂਪਣ ਵਾਲੀਆਂ ਨਹੀਂ ਹੁੰਦੀਆਂ, ਉਹ ਚਟਣੀ ਵਾਲੀਆਂ ਹੁੰਦੀਆਂ, ਖੱਟੀਆਂ ਹੁੰਦੀਆਂ, ਖੱਟੀਆਂ ਹੁੰਦੀਆਂ ਅੰਬੀਆਂ।
ਉਹ ਚੂਸਣ ਵਾਲੀਆਂ ਹੁੰਦੀਆਂ ਨੇ। ਉਹ ਚਟਣੀ ਖੱਟੀਆਂ ਨਹੀਂ, ਮੈਂ ਲਿਆਤੀ, ਮੈਂ ਲਿਆਤੀ ਮਿੱਠੀਆਂ।
ਅੱਛਾ ਚਲੋ ਮਿੱਠੀਆਂ ਹੋ ਗਈਆਂ।
ਮਿੱਠੀਆਂ ਹੋ ਗਈਆਂ ਨਹੀਂ, ਮਿੱਠੀਆਂ ਕਰਕੇ ਲਿਆ ਸੀਗਾ, ਵਿੱਚ ਖੰਡ ਪਾ ਕੇ, ਸ਼ੱਕਰ ਪਾ ਕੇ, ਮਿੱਠਾ ਗੁੜ ਰਲਾ ਕੇ, ਫਿਰ ਧੋ ਕੇ, ਫਿਰ ਚਮਕਾ ਕੇ, ਲਿਫਾਫੇ 'ਚ ਪਾ ਕੇ, ਸਾਈਕਲ 'ਤੇ ਟੰਗ ਕੇ ਫਿਰ ਮੈਂ ਆਇਆ।
ਲੈ ਹਾਂ, ਫਿਰ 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 ਫਿਰ
ਜਦੋਂ ਮੈਂ ਆਇਆ, ਬੂਹਾ ਖੜਕਾਇਆ, ਅੰਦਰੋਂ ਨਿਕਲੀ ਛਿਪਕਲੀ।
ਛਿਪਕਲੀ।